ਇਹ ਖਬਰ
ਕਿ ਇਸ ਵਿਰੋਧ ਦਾ ਭਾਜਪਾ ਦੇ ਉਮੀਦਵਾਰਾਂ ਨੂੰ ਕਿਤੇ ਨਾ ਕਿਤੇ ਜਿਹੜਾ ਹੈਗਾ ਉਹ ਸਿਆਸੀ ਲਾਭ ਹੁੰਦਾ ਵੀ ਨਜ਼ਰ ਆ ਰਿਹਾ ਹੈਗਾ। ਹੰਸਰਾਜ ਹੰਸ ਦਾ ਦੋ ਵਾਰੀ ਵਿਰੋਧ ਹੋਇਆ। ਜੇ ਉਹ ਸਧਾਰਨ ਤਰੀਕੇ ਨਾਲ ਆਉਂਦਾ ਤਾਂ ਇੱਥੇ ਭਾਜਪਾ ਦਾ ਕੋਈ ਐਡਾ ਵੱਡਾ ਆਧਾਰ ਨਹੀਂ ਹੈਗਾ, ਤਾਂ ਮਤਲਬ ਉਹਦੀ ਇੱਕ ਸਿਆਸ ਸਧਾਰਨ ਸਰਗਰਮੀ ਬਣਨੀ ਸੀ। ਪਰ ਚੋਣ ਪ੍ਰਚਾਰ ਦੇ ਵਿੱਚ ਮਤਲਬ ਜਿਹੜਾ ਉਮੀਦਵਾਰਾਂ ਨੂੰ ਕੋਈ ਦਿੱਕਤ ਨਹੀਂ ਆਉਣੀ ਹੈਗੀ, ਭਾਵੇਂ ਉਹ ਸਿਆਸੀ ਰੈਲੀਆਂ ਪਿੰਡਾਂ 'ਚ ਕਰਨ ਭਾਵੇਂ ਨਾ ਕਰਨ, ਉਹ ਅਖਬਾਰਾਂ ਤੇ ਚੈਨਲਾਂ ਦੀ ਜਿਹੜੀ ਹੈਗੀ ਉਹ ਉਹ ਹੈਡਲਾਈਨ ਲਗਾਤਾਰ ਬਣ ਰਹੀ ਹੈ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਪੰਜਾਬ ਦੇ ਵਿੱਚ ਭਾਜਪਾ ਦੇ ਉਮੀਦਵਾਰਾਂ ਦਾ ਵੱਡੀ ਪੱਧਰ ਤੇ ਵਿਰੋਧ ਹੋ ਰਿਹਾ ਹੈ ਤੇ Faridkot ਵਿੱਚ ਹੰਸਰਾਜ ਹੰਸ ਦਾ ਵੀ ਉਸੇ ਤਰਜ਼ ਤੇ ਬਾਕੀਆਂ ਨਾਲੋਂ ਜ਼ਿਆਦਾ ਹੀ ਕੁਝ ਵਿਰੋਧ ਹੋ ਰਿਹਾ ਹੈ ਤੇ ਭਾਜਪਾ ਇਸ ਵਿਰੋਧ ਨੂੰ ਮਿਟਾਉਣ ਦੀ ਬਜਾਏ ਇਸ ਨੂੰ ਵਿਰੋਧ ਦੇ ਵਿੱਚੋਂ ਵਿਕਾਸ ਵਜੋਂ ਦੇਖ ਰਹੀ ਆ, ਇਸ ਨੂੰ ਆਪਣੀ ਚਰਚਾ ਵਜੋਂ ਦੇਖ ਰਹੀ ਆ, ਇਸ ਨੂੰ ਆਪਣੇ ਚੋਣ ਪ੍ਰਚਾਰ ਵਜੋਂ ਦੇਖ ਰਹੀ ਲੱਗਦੀ ਆ, ਕਿਉਂਕਿ ਹੁਣ ਤੱਕ ਜਿਹਨੂੰ ਗੋਦੀ ਮੀਡੀਆ ਕਹਿ ਕੇ ਅਸੀਂ ਦੁਰਕਾਰਦੇ ਰਹੇ ਹਾਂ, ਉਹ ਭਾਜਪਾ ਜਾਂ ਕੇਂਦਰ ਸਰਕਾਰ ਦਾ ਧੂਤੂ ਬਣਿਆ ਰਿਹਾ ਹੈ ਤੇ ਅੱਜ ਕੱਲ੍ਹ ਉਹ ਵੀ ਇਹਨਾਂ ਖਬਰਾਂ ਨੂੰ ਵਧਾ ਚੜ੍ਹਾ ਕੇ ਵੱਡੀ ਪੱਧਰ ਤੇ ਪੇਸ਼ ਕਰ ਰਿਹਾ ਹੈ ਕਿ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਭਾਜਪਾ ਦੇ ਉਮੀਦਵਾਰਾਂ ਦਾ ਵਿਰੋਧ ਹੋ ਰਿਹਾ ਤੇ ਸਾਰਾ ਕੁਝ ਦਿਖਾਇਆ ਜਾ ਰਿਹਾ ਹੈ। ਇਸ ਸਾਰੇ ਕਾਸੇ ਦੇ ਪਿੱਛੇ ਭਾਜਪਾ ਕਿਵੇਂ ਸਵਾਦ ਲੈ ਕੇ ਇਸ ਨੂੰ ਆਪਣੇ ਚੋਣ ਪ੍ਰਚਾਰ ਵਿੱਚ ਬਦਲਣ ਲੱਗੀ ਹੋਈ ਹੈ, ਜਿਹੜਾ ਵਿਰੋਧ ਹੋ ਰਿਹਾ ਹੈ। ਆਓ ਇਸ ਸਾਰੇ ਕਾਸੇ ਤੇ ਗੱਲਬਾਤ ਕਰਦੇ ਹਾਂ ਸੀਨੀਅਰ ਪੱਤਰਕਾਰ ਤੇ ਐਡਵੋਕੇਟ ਜਸਵੰਤ ਜੱਸ ਦੇ ਨਾਲ।
ਹਾਲੀ ਸਾਹਿਬ, ਜਿਹੜਾ ਭਾਰਤੀ ਜਨਤਾ ਪਾਰਟੀ ਦੇ ਲੋਕ ਸਭਾ ਮੈਂਬਰਾਂ ਦਾ ਜਿਹੜਾ ਉਮੀਦਵਾਰਾਂ ਦਾ ਜਿਹੜਾ ਵਿਰੋਧ ਹੋ ਰਿਹਾ ਹੈਗਾ, ਇਹਨੂੰ ਸ਼ਾਇਦ ਜਿਹੜੀਆਂ ਵਿਰੋਧੀ ਧਿਰਾਂ ਜਾਂ ਕਿਸਾਨ ਧਿਰਾਂ ਇਸ ਤਰ੍ਹਾਂ ਸੋਚਦੀਆਂ ਹੋਣ ਕਿ ਉਹ ਇੱਥੇ ਬੀਜੇਪੀ ਦਾ ਸਿਆਸੀ ਨੁਕਸਾਨ ਕਰਨਗੀਆਂ ਤੇ ਇਸੇ ਨਾਲ ਸਾਰਾ ਸੰਯੁਕਤ ਮੋਰਚਾ ਜਾਂ ਕਿਸਾਨ ਜਥੇਬੰਦੀਆਂ ਉਹ ਭਾਜਪਾ ਉਮੀਦਵਾਰਾਂ ਦਾ ਵਿਰੋਧ ਕਰ ਰਹੀ ਹੈ। ਪਰ ਇਹ ਇੱਕ ਬੜੀ ਦਿਲਚਸਪ ਗੱਲ ਦੇਖਣ 'ਚ ਆਈ ਹੈ, ਜਿਹੜੇ ਮਤਲਬ ਸਾਹਮਣੇ ਆ ਰਿਹਾ ਉਹ ਇਹ ਆ ਕਿ ਇਸ ਵਿਰੋਧ ਦਾ ਭਾਜਪਾ ਦੇ ਉਮੀਦਵਾਰਾਂ ਨੂੰ ਕਿਤੇ ਨਾ ਕਿਤੇ ਜਿਹੜਾ ਹੈਗਾ ਉਹ ਸਿਆਸੀ ਲਾਭ ਹੁੰਦਾ ਵੀ ਨਜ਼ਰ ਆ ਰਿਹਾ ਹੈਗਾ। ਹੰਸਰਾਜ ਹੰਸ ਦਾ ਦੋ ਵਾਰੀ ਵਿਰੋਧ ਹੋਇਆ। ਜੇ ਉਹ ਸਧਾਰਨ ਤਰੀਕੇ ਨਾਲ ਆਉਂਦਾ ਤਾਂ ਇੱਥੇ ਭਾਜਪਾ ਦਾ ਕੋਈ ਐਡਾ ਵੱਡਾ ਆਧਾਰ ਨਹੀਂ ਹੈਗਾ, ਤਾਂ ਮਤਲਬ ਉਹਦੀ ਇੱਕ ਸਿਆਸ ਸਧਾਰਨ ਸਰਗਰਮੀ ਬਣਨੀ ਸੀ। ਪਰ ਜਿਵੇਂ ਇਹ ਹੁਣ ਗੋਦੀ ਮੀਡੀਆ ਜਿਹਦੇ ਬਾਰੇ ਇਹ ਸੀ ਕਿ ਉਹ ਸਿਰਫ ਭਾਜਪਾ ਦੀਆਂ ਪੋਜ਼ੀਟਿਵ ਖਬਰਾਂ ਵਿਖਾਉਂਦਾ, ਅਤੇ ਜਿਹੜਾ ਗੋਦੀ ਮੀਡੀਆ ਜਿਹਨੂੰ ਕਿਹਾ ਜਾਂਦਾ ਉਹ ਵੀ ਜ਼ੋਰ ਸ਼ੋਰ ਨਾਲ ਜਿਹੜੇ ਵਿਰੋਧ ਦੀਆਂ ਖਬਰਾਂ ਵਿਖਾ ਰਿਹਾ ਹੈਗਾ। ਕਿਤੇ ਨਾ ਕਿਤੇ ਲੱਗਦਾ ਹੈਗਾ ਕਿ ਬੀਜੇਪੀ ਜਿਹੜੀ ਵਿਰੋਧ 'ਚੋਂ ਜਿਹੜਾ ਹੈਗਾ ਉਹ ਵਿਕਾਸ ਕਰਨਾ ਚਾਹੁੰਦੀ ਹੈਗੀ ਹੈ। ਪਰ ਇੱਕ ਗੱਲ ਜਿਹੜੀ ਹੋਰ ਫੈਕਟ ਬੜਾ ਕਲੀਅਰ ਹੈਗਾ ਕਿ ਜਿਹੜੇ ਭਾਜਪਾ ਦੇ ਉਮੀਦਵਾਰਾਂ ਦਾ ਵਿਰੋਧ ਕਰ ਰਹੇ ਆ ਉਹ ਕਦੀ ਵੀ ਭਾਜਪਾ ਦੇ ਵੋਟਰ ਨਹੀਂ ਰਹੇ, ਨਾ ਉਹਨਾਂ ਨੇ ਵੋਟਰ ਰਹਿਣਾ ਹੈਗਾ। ਇਸ ਕਰਕੇ ਜਿਹੜੇ ਵਿਰੋਧ ਕਰਨ ਵਾਲੇ ਹੈਗੇ ਆ ਉਹਨਾਂ ਦੇ ਵਿਰੋਧ ਤੋਂ ਉਹਨਾਂ ਨੂੰ ਬਾਹਲਾ ਸਿਆਸੀ ਮਤਲਬ ਐਂ ਲੱਗਦਾ ਹੈਗਾ ਵੀ ਚਿੰਤਤ ਨਹੀਂ ਹੈਗੀ, ਬਲਕਿ ਕਿਤੇ ਨਾ ਕਿਤੇ ਇਹਨਾਂ ਉਮੀਦਵਾਰਾਂ ਨੂੰ ਕੁਛ ਹੱਦ ਤੱਕ ਹਮਦਰਦੀ ਮਿਲ ਰਹੀ ਹੈ, ਕਿਉਂਕਿ ਬਹੁਤ ਸਾਰਾ ਕੇਡਰ ਜਿਹੜਾ ਹੈਗਾ ਉਹਨਾਂ ਦੇ ਨਾਲ ਜਾਂਦਾ, ਤਾਂ ਉਹ ਵੀ ਮਤਲਬ ਇਸ ਗੱਲ ਤੋਂ ਚਿੰਤਤ ਨਹੀਂ ਹੈਗੇ, ਉਹ ਵਿਰੋਧ ਦਾ ਸਾਹਮਣਾ ਕਰ ਰਹੇ ਆ। ਪਰ ਮੈਨੂੰ ਇਹ ਲੱਗਦਾ ਕਿਤੇ ਨਾ ਕਿਤੇ ਭਾਜਪਾ ਜਿਹੜੀ ਹੈਗੀ ਆ ਇਸ ਗੇਮ 'ਚ ਵੀ ਮਤਲਬ ਆਪਦਾ ਮੁਨਾਫਾ ਖੱਟ ਰਹੀ ਹੈ ਕਿ ਜੇ ਉਮੀਦਵਾਰਾਂ ਦਾ ਵਿਰੋਧ ਹੁੰਦਾ ਤਾਂ ਹੋਣ ਦਿਓ। ਪੰਜਾਬ ਤੇ ਹਰਿਆਣਾ 'ਚ ਸਭ ਤੋਂ ਵੱਧ ਹੋ ਰਿਹਾ, ਔਰ ਤੁਸੀਂ ਇਹ ਵੇਖੋ ਕਿ ਕਿਸੇ ਵੀ ਐਜੀਟੇਟਰ 'ਤੇ ਪਰਚਾ ਦਰਜ ਨਹੀਂ ਕੀਤਾ ਗਿਆ, ਤੇ ਉਹਦੇ ਤੋਂ ਐਂ ਲੱਗਦਾ ਵੀ ਕੋਈ ਲਾਠੀ ਚਾਰਜ ਨਹੀਂ ਹੋਇਆ ਜਾਂ ਕੋਈ ਧੱਕਾ ਮੁੱਕੀ ਨਹੀਂ ਹੋਈ, ਕਿਸੇ ਨੇ ਕਿਸਾਨਾਂ ਤੇ ਕੋਈ ਐਲੀਗੇਸ਼ਨ ਨਹੀਂ ਲਾਇਆ ਹੈਗਾ। ਤਾਂ ਉਹ ਤੋਂ ਇਹ ਲੱਗਦਾ ਵੀ ਕਿਤੇ ਨਾ ਕਿਤੇ ਜਿਹੜਾ ਹੈਗਾ ਭਾਜਪਾ ਦੀਆਂ ਗਿਣਤੀਆਂ ਮਿਣਤੀਆਂ ਇਹੀ ਹੈਗੀਆਂ ਕਿ ਸਾਡਾ ਪੰਜਾਬ 'ਚ ਵਿਰੋਧ ਹੋਵੇ ਤੇ ਸਾਨੂੰ ਇਹਦਾ ਕੋਈ ਸਿਆਸੀ ਨੁਕਸਾਨ ਨਹੀਂ ਹੈਗਾ, ਕਿਉਂਕਿ ਜਿਹੜੇ ਬੰਦੇ ਵਿਰੋਧ ਕਰ ਰਹੇ ਹੈਗੇ ਆ ਉਹ ਭਾਜਪਾ ਦਾ ਕੇਡਰ ਨਹੀਂ ਹੈਗੇ, ਨਾ ਉਹ ਭਾਜਪਾ ਦੇ ਵੋਟਰ ਹੈਗੇ ਆ। ਹਾਂ, ਜੇ ਉਹ ਕੱਲ੍ਹ ਨੋਮੀਨੇਸ਼ਨ ਹੀ ਨਹੀਂ ਭਰਨ ਦਿੰਦੇ ਫਿਰ ਤਾਂ ਇੱਕ ਵੱਖਰੀ ਗੱਲ ਹੈਗੀ ਆ, ਪਰ ਚੋਣ ਪ੍ਰਚਾਰ ਦੇ ਵਿੱਚ ਮਤਲਬ ਜਿਹੜਾ ਉਮੀਦਵਾਰਾਂ ਨੂੰ ਕੋਈ ਦਿੱਕਤ ਨਹੀਂ ਆਉਣੀ ਹੈਗੀ, ਭਾਵੇਂ ਉਹ ਸਿਆਸੀ ਰੈਲੀਆਂ ਪਿੰਡਾਂ 'ਚ ਕਰਨ ਭਾਵੇਂ ਨਾ ਕਰਨ, ਉਹ ਅਖਬਾਰਾਂ ਤੇ ਚੈਨਲਾਂ ਦੀ ਜਿਹੜੀ ਹੈਗੀ ਉਹ ਉਹ ਹੈਡਲਾਈਨ ਲਗਾਤਾਰ ਬਣ ਰਹੀ।